ਹਾਂ ਬਈ, ਵਾਹਿਗੁਰੂ ਜੀ ਕਾ ਖਾਲਸਾ। ਦੇਖੋ, ਮੁੰਡੇ ਨੇ ਦੱਸਤਾ ਵੀ ਨਸ਼ਾ ਹੈਗਾ। ਆਹ ਬੰਦਾ ਸਾਹਮਣੇ ਖੜਾ, ਕਹਿੰਦਾ ਅਸੀਂ ਨਸ਼ਾ ਖਤਮ ਕਰਨਾ ਹੈ, ਹਨਾ? ਤੇ ਭਾਈ ਨਾਂ ਦੱਸੋ, ਮੈਂ ਤੁਹਾਡੇ ਨਾਲ ਚੱਲੂ ਡਾਂਗ ਲੈ ਕੇ। ਮੇਰੀਆਂ ਮਾਤਾਵਾਂ ਦੱਸ, ਮੇਰੀਆਂ ਭੈਣਾਂ, ਮੈਂ ਤਾਂ ਪਿੰਡ ਪਿੰਡ ਜਾਂਦਾ। ਹੁਣ ਮੈਂ ਕਹਿੰਦਾ ਮੈਂ ਅਸੀਂ ਸਿਆਸੀ ਨਹੀਂ ਹੈਗੇ ਯਾਰ, ਅਸੀਂ ਸਿਆਸੀ ਨਹੀਂ ਬਣਦੇ। ਕਿਉਂ ਨਹੀਂ ਬਣਦੇ? ਕਿੰਨਾ ਚਿਰ ਹੋ ਗਿਆ? ਤੁਹਾਡੇ ਜਵਾਕ ਨਸ਼ਾ ਕਰਦੇ ਨਹੀਂ ਮਾਤੋ? ਤੁਹਾਡੇ ਜਵਾਕ ਨਸ਼ੇ ਨਾਲ ਮਰਦੇ ਨਹੀਂ? ਅੱਜ ਹੀ ਨਸ਼ਾ ਕਿਉਂ ਜ਼ਿਆਦਾ ਆਇਆ? ਕਿਉਂ ਜ਼ਿਆਦਾ ਨਸ਼ਾ ਅੱਜ ਜ਼ਿਆਦਾ ਆਇਆ? ਅੱਜ ਤੋਂ ਪਹਿਲਾਂ ਮੈਨੂੰ ਕਿੰਨਾ ਚਿਰ ਹੋ ਗਿਆ ਲੜੀ ਜਾਂਦੇ ਨਸ਼ੇ ਤੇ? ਇੱਕ ਸਾਲ ਹੋ ਗਿਆ ਪੂਰਾ। ਤੁਹਾਡੇ ਪਿੰਡ ਤੋਂ ਕੌਣ ਲੜ ਰਿਹਾ? ਇੱਕ ਸਾਲ ਦਾ ਲੜਿਆ ਕੋਈ? ਲੜਿਆ? ਗੋਬਿੰਦ ਸਾਹਿਬ ਨੇ ਆ ਕੇ ਕਿਹਾ ਕਿ ਨਸ਼ੇ ਖਿਲਾਫ ਲੜੋ ਇੱਕ ਸਾਲ ਦਾ ਪਹਿਲਾਂ ਦਾ? ਜਾਂ ਪਹਿਲਾਂ ਜਦੋਂ ਦੇ ਮਾਨ ਸਾਹਿਬ ਐਮਪੀ ਬਣੇ ਨੇ ਉਰੇ, ਹੁਣ ਤਾਂ ਦੋ ਮਹੀਨੇ ਰਹਿ ਗਏ, ਦੋ ਮਹੀਨੇ ਵਿੱਚ ਵੀ ਬਹੁਤ ਕੁਝ ਕਰ ਸਕਦੇ ਨੇ। ਤੁਸੀਂ ਦਿਓ ਨਾ ਲੈ ਫੜਾ ਫੜਾ ਲਿਖੋ, ਮੂਹਰੇ ਤਾਂ ਲੱਗੋ ਖਸਮੋ। ਤੁਹਾਡੇ ਪਿੰਡ 'ਚ ਕਿਹੜੇ ਬੰਦੇ ਵੇਚਦੇ ਨੇ, ਮੈਨੂੰ ਲੋਕਾਂ ਨੂੰ ਦੱਸ ਦਿਓ। ਮੈਨੂੰ ਫੋਨ ਕਰਕੇ ਕਹਿਣਗੀਆਂ, ਝੋਟੇ ਸਾਡੇ ਪਿੰਡ ਨਸ਼ਾ ਹੈ। ਮੈਂ ਕਹਿੰਦਾ ਐਮਪੀ ਕੋਲੇ ਵਗ ਜਾ, ਐਮਐਲਏ ਕੋਲੇ ਵਗ ਜਾ, ਉਹ ਤਾਂ ਵਿਕਾਉਂਦਾ ਹੈ। ਪਿੰਡ ਦੇ ਸਰਪੰਚ ਕੋਲੇ ਵਗ ਜਾ, ਉਹ ਤਾਂ ਛੁਡਾ ਕੇ ਲਿਆਉਂਦਾ ਹੈ। ਫਿਰ ਮੈਂ ਮਾਤਾ ਮੈਂ ਕੀ ਕਰਾਂ? ਆ ਮੇਰੀਆਂ ਮਾਤਾਵਾਂ ਸਾਹਮਣੇ ਬੈਠੀਆਂ, ਅੱਧੇ ਤੋਂ ਵੱਧ ਕਰਦੇ ਹੋਣਗੇ। ਫਿਰ ਮੈਂ ਮਾਤਾ ਮੈਂ ਕੀ ਕਰਾਂ? ਪੁੱਤ ਸਾਡੇ ਮੁੰਡੇ ਨੂੰ ਸਮਝਾ ਦੇ। ਮੈਂ ਮਾਤਾ ਸਮਝਣ ਨਾਲ ਕਿੱਥੇ ਹਟਦੇ ਨੇ ਵੇਚਣ ਵਾਲਿਆਂ ਨੂੰ, ਜਿਹੜੇ ਨਸ਼ਾ ਵੇਚਦੇ ਨੇ। ਜਿਵੇਂ ਹਾਂ ਜਵਾਕ ਹੈ, ਇਹਦੇ ਦਰਦ ਹੋਇਆ, ਚਾਚਾ ਤਾਇਆ ਮਰਿਆ ਹੋਊ ਜਾਂ ਕੋਈ ਭੈਣ ਭਾਈ ਮਰਿਆ ਹੋਊ। ਐ ਘਰ ਘਰ ਜਿੱਦੇ ਮਰ ਕੇ ਫਿਰ ਬੋਲਣ ਲੱਗਾਂਗੇ ਆਪਾਂ, ਤੇ ਛੇਤੀ ਉਹ ਟਾਈਮ ਆਉਣ ਵਾਲਾ ਹੈ। ਮੈਂ ਸਿਆਸੀ ਇਸ ਲਈ ਨਹੀਂ ਹੈਗਾ ਕਿਉਂਕਿ ਸਿਆਸੀ ਬੰਦੇ ਪਹਿਲੇ ਦਿਨ ਤੋਂ ਕਿਉਂ ਨਹੀਂ ਲੜਦੇ ਚੀਜ਼ਾਂ ਲਈ? ਜੋ ਸਿਆਸੀ ਹੈ, ਜ਼ਰੂਰੀ ਹੈ। ਗੁਰੂ ਗੋਬਿੰਦ ਸਿੰਘ ਨੇ ਕਿਹਾ, ਸਿੱਖ ਸਿਆਸਤ ਲਈ ਕਿਹਾ। ਸਿਆਸੀ ਮੀਨ ਜਿੱਦੇ ਸਿਆਸਤ ਮਿਲ ਗਈ, ਉਸੇ ਦਿਨ ਤੋਂ ਕਿਉਂ ਨਹੀਂ ਗੰਦਗੀ ਸਾਫ਼ ਕਰਨੀ ਆਪਾਂ? ਹੁਣ ਤਾਂ ਮਹੀਨਾ ਰਹਿ ਗਿਆ, ਦੋ ਮਹੀਨੇ ਰਹਿ ਗਏ, ਦੋ ਮਹੀਨੇ 'ਚ ਵੀ ਆਪਾਂ ਹੂੰਝ ਲਈਏ, ਬਹੁਤ ਵੱਡੀ ਗੱਲ ਹੈ। ਅਸੀਂ ਤਾਂ ਪਿੰਡ ਪਿੰਡ ਤੁਰੇ ਫਿਰਦੇ ਆ, ਡਾਂਗ ਚੱਕ ਕੇ ਤੁਰੇ ਫਿਰਦੇ ਆ, ਕਿਤੇ ਮਾਰੇ ਆਉਣੇ, ਕਿਤੇ ਫੜੇ ਆਉਣੇ, ਕਿਤੇ ਆਪ ਖਾਏ ਆਉਣੇ ਛਿੱਤਰ। ਕਿੱਡੀ ਕੁ ਗੱਲ ਹੈ? ਜੇ ਕਿਸੇ ਦੇ ਦੋ ਜਵਾਕ ਬਚਾ ਕੇ ਤੁਹਾਡੇ ਵਰਗੇ ਮਾਤੜ ਨੇ ਤਾਂ ਭਲੀ, ਜੇ ਆਪ ਮਰ ਗਏ ਤਾਂ ਭਲੀ। ਹੁਣ ਪਿੰਡ ਤਾਂ ਤੁਹਾਡਾ ਨਾ ਇਹ, ਤੁਹਾਡੇ ਪਿੰਡ 'ਚ ਹੀ ਲੋਕ ਨਸ਼ਾ ਕਰੀ ਜਾਂਦੇ ਆ, ਮਰੀ ਜਾਂਦੇ ਆ ਨਸ਼ੇ ਨਾਲ। ਮਰੇ ਵੀ ਹੋਣਗੇ ਕਦੋਂ, ਪੱਕੀ ਗੱਲ ਹੈ। ਬਾਲੀਆਂ ਪੱਟਣੀਆਂ, ਧੱਕੇ ਨਾਲ ਝੂਠ ਮਾਰ ਕੇ ਪੈਸੇ ਲੈਣੇ, ਸੌ ਸੌ ਝੂਠ ਮਾਰਨੇ, ਮੋਟਰਾਂ ਜਾਂ ਕੈਂਪੀਆਂ ਖੋਲ੍ਹਣੀਆਂ, ਤਾਰਾਂ ਲਾਉਣੀਆਂ, ਟਰਾਂਸਫਾਰਮ ਲਾਉਣੇ, ਇਹ ਘਰ ਘਰ ਦੀ ਕਹਾਣੀ ਹੋ ਗਈ। ਪੁਲਿਸ ਕੀ ਕਰਦੀ ਹੈ? ਆਪਣੇ ਖਾਣ ਵਾਲਿਆਂ ਨੂੰ ਚੱਕ ਕੇ ਲੈ ਜਾਂਦੀ ਹੈ, ਵੇਚਣ ਵਾਲਿਆਂ ਨੂੰ ਕੁਝ ਨਹੀਂ ਕਰਦੀ। ਸਰਕਾਰ ਹਰ ਵਾਰ ਕੀ ਕਹਿੰਦੀ ਹੈ? ਅਸੀਂ ਨਸ਼ਾ ਖਤਮ ਕਰਾਂਗੇ।
ਅਗਲੀ ਵਾਰ ਨੂੰ ਨਸ਼ਾ ਨਹੀਂ ਮਿਲਣਾ। ਅਗਲੀ ਵਾਰ ਕਿਉਂ ਹੋਣੀ, ਕਿਉਂ ਨਹੀਂ? ਕੋਈ ਵੀ ਹੈ, ਚਾਹੇ ਚਾਹੇ ਆਪਣੇ ਮਾਨ ਸਾਹਿਬ ਹੀ ਸੋਥੋਂ ਵੀ ਸਵਾਲ ਹੈ ਜੀ, ਤੁਸੀਂ ਕਹਿੰਦੇ ਸਿਆਸੀ ਹੋਣਾ ਚਾਹੀਦਾ। ਐਸ ਲਈ ਅਸੀਂ ਕਹਿੰਦੇ ਆ ਜੀ ਵੀ ਅਸੀਂ ਸਿਆਸੀ ਨਹੀਂ, ਕਿ ਦੋ ਮਹੀਨੇ ਪਹਿਲਾਂ ਹੀ ਕਿਉਂ, ਇੱਕ ਸਾਲ ਪਹਿਲਾਂ ਜਦੋਂ ਦੀ ਆਪਾਂ ਨੂੰ ਸਿਆਸਤ ਮਿਲੀ ਹੈ ਉਦੋਂ ਦਾ ਕਿਉਂ ਨਹੀਂ, ਹਨਾ? ਦਿਓ ਜਵਾਬ ਭਾਈ, ਕਿਸੇ ਕੋਲ ਹੈਗਾ? ਜੇ ਮੇਰੀ ਗੱਲ ਝੂਠ ਹੈ, ਤੁਸੀਂ ਮੇਰੇ ਭਰਾ ਹੋ। ਇਸ ਲਈ ਅਸੀਂ ਸਿਆਸੀ ਨਹੀਂ ਹੈਗੇ, ਅਸੀਂ ਸਿਆਸਤ ਨਹੀਂ ਕਰਨੀ। ਹਾਂ, ਅਸੀਂ ਨਸ਼ੇ ਖਿਲਾਫ ਕਰਨਾ। ਸਾਨੂੰ ਮਾਨ ਸਾਹਿਬ ਕਹਿਣ, ਕੋਈ ਵੀ ਕਹੇ, ਕੋਈ ਵੀ ਕਹੇ, ਬਾਈ ਕਹੇ, ਕੋਈ ਕੋਈ ਜੱਟ ਜ਼ਿਮੀਦਾਰ ਕਹੇ, ਕੋਈ ਮਜ਼੍ਹਬੀ ਸਿੱਖ ਕਹੇ, ਕੋਈ ਰਮਦਾਸੀਆ ਕਹੇ, ਕੋਈ ਗਰੀਬ ਗੁਰਬਾ ਕਹੇ, ਹੁਣ ਕਹਿ ਦੋ ਨਸ਼ੇ ਵਾਲੇ ਦੇ ਬਾਅਦ ਚੱਲ ਜਾਓ। ਤੁਸੀਂ ਨਾਲ ਤੁਰੋ ਵੀ ਭਾਈ ਆਹ ਬੰਦਾ ਨਸ਼ਾ ਦਿੰਦਾ, ਜਿੰਨਾ ਮੈਥੋਂ ਹੋਇਆ ਮੈਂ ਓਨਾ ਕਰੂੰਗਾ। ਪਰ ਤੁਹਾਡੇ ਸਾਹਮਣੇ ਕਹਿ ਰਹੇ ਨੇ ਅਸੀਂ ਨਸ਼ਿਆਂ ਤੇ ਕਾਰਵਾਈ ਕਰਾਂਗੇ, ਨਾਂ ਲਿਖਾ ਦਿਓ ਜਿਹੜੇ ਤੁਹਾਡੇ ਪਿੰਡ 'ਚ ਕਰਦੇ ਨੇ, ਵੇਚਦੇ ਨੇ। ਜੇ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ ਦੋ ਦਿਨ ਨੂੰ, ਤਾਂ ਤੁਸੀਂ ਮੈਨੂੰ ਫੋਨ ਲਾ ਲਿਓ, ਮੈਂ ਫਿਰ ਇਹਨਾਂ ਨੂੰ ਪੁੱਛੂੰਗਾ ਭਾਈ ਕਾਰਵਾਈ ਕਿਉਂ ਨਹੀਂ ਹੋਈ, ਕਿਉਂ ਨਹੀਂ ਕਰਨੀ? ਆਪਾਂ ਪੁੱਛਾਂਗੇ ਨਾ ਉਹ ਅੰਦਰ ਸਾਹਮਣੇ ਕੋਣ ਬੈਠ ਪਾਉਣਾ। ਸੋ ਭਾਈ ਜੇ ਕਿਸੇ ਨੂੰ ਪਤਾ ਵੀ ਤੁਹਾਡੇ ਪਿੰਡ 'ਚ ਨਸ਼ਾ ਵਿਕਦਾ ਹੈ, ਵਿਕਦਾ ਕਾ ਨਸ਼ਾ ਉਰੇ? ਜਾਂ ਤਾਂ ਹੱਥ ਖੜੇ ਕਰ ਦੋ ਵੀ ਸਾਡੇ ਪਿੰਡ 'ਚ ਨਸ਼ਾ ਹੈਗਾ। ਗੁਰੂ ਘਰ ਖੜੇ ਝੂਠ ਨਾ ਮਾਰੋ, ਤੁਹਾਡੇ ਪਿੰਡ 'ਚ ਨਸ਼ਾ ਹੈਗਾ ਭਾਈ? ਵਿਕਦਾ ਨਸ਼ਾ? ਹੱਥ ਖੜੇ ਕਰੋ ਜੀ, ਨਸ਼ਾ ਵਿਕਦਾ। ਗੁਰੂ ਘਰ ਬੈਠੇ ਹੋ, ਡਰਿਓ ਨਾ ਕਿਸੇ ਤੋਂ ਵੀ ਨਹੀਂ। ਉੱਤੇ ਤਿੰਨ ਚਾਰ ਜਨਮ ਚਾਰ ਪੀੜ੍ਹੀਆਂ ਭੁਗਤਣਾ ਪਊਗਾ ਜਿਹੜੇ ਪਿੰਡ ਦੇ ਵਾਸੀ ਹੋ ਵੀ ਨਸ਼ਾ ਵਿਕਦਾ। ਜਿਨ੍ਹਾਂ ਨੇ ਕਿਹਾ ਨਹੀਂ ਵਿਕਦਾ, ਉਹਨਾਂ ਨੂੰ ਵੀ ਭਲਾ। ਬੱਚਾ ਬੱਚਾ ਲੱਗ ਜੂ, ਘਰ ਘਰ ਅੱਗ ਪਹੁੰਚੂ, ਘਰ ਘਰ ਸੇਕ ਪਹੁੰਚੂ। ਔਰ ਨੰਨੇ ਮੁੰਨੇ ਅਗਲੀ ਪੀੜ੍ਹੀਆਂ ਮਿਲਣੀਆਂ ਨਹੀਂ ਕਦੇ, ਹਿਸਾਬ ਲਾ ਲਿਓ, ਡੀਐਨਏ ਬਦਲ ਦੇਣਗੇ ਆਪਣੇ। ਆਪਾਂ ਆਪਦੇ ਡੀਐਨਏ ਬਚਾਉਣੇ ਆ। ਕੱਲ ਨੂੰ ਸੰਤਾਂ ਦੀ ਬਰਸੀ ਆ ਬਾਰਾਂ ਤਰੀਕ ਨੂੰ ਫਤਿਹਗੜ੍ਹ ਸਾਹਿਬ, ਸਾਰੇ ਪਹੁੰਚਿਓ ਵੱਧ ਤੋਂ ਵੱਧ, ਬੱਸਾਂ ਭਰ ਕੇ ਜਾਇਓ, ਸ਼ਹੀਦ ਸਿੰਘਾਂ ਨੂੰ ਯਾਦ ਕਰਿਆ ਕਰੋ ਆਪਣੇ ਨੂੰ। ਜੋ ਪੁਰਾਤਨ ਸਿੱਖੀ ਆ, ਸਿੱਖੀ ਵੱਲ ਆਓ, ਬਾਣੀ ਪੜ੍ਹੋ, ਵੱਧ ਤੋਂ ਵੱਧ ਬਾਣੀ ਨਾਲ ਜੁੜੋ, ਗੱਲ ਨੂੰ ਸਮਝੋ, ਬਾਤ ਕਰੋ। ਹੁਣ ਭਾਈ ਮੈਂ ਤਾਂ ਪਹਿਲੇ ਦਿਨ ਤੋਂ ਕਹਿਣਾ ਵੀ ਮੈਂ ਨਾ ਤਾਂ ਵੋਟਾਂ 'ਚ ਖੜਾ ਹੋਣਾ ਹਨਾ, ਨਾ ਹੀ ਮੈਂ ਕਿਸੇ ਮੇਰੀ ਮਾਂ ਨੇ ਖੜਾ ਹੋਣਾ, ਨਾ ਹੀ ਮੇਰੇ ਪਿਓ ਨੇ ਖੜਾ ਹੋਣਾ। ਕਿਸੇ ਵੀ ਸਟੇਜ ਤੋਂ ਮੈਂ ਗੱਜ ਵੱਜ ਕੇ ਬੋਲ ਸਕਦਾ, ਕਿਸੇ ਦੀ ਮਰਜ਼ੀ ਹੋਵੇ। ਅਕਾਲੀਆਂ ਦੀ ਕਹੀ ਜਾਂਦਾ ਮੈਂ ਨਾ ਲੈ ਕੀ ਉਹ ਆਏ ਨੇ। ਗ੍ਰੰਥ ਸਾਹਿਬ ਦੀ ਬੇਅਦਬੀ ਕਿਹਨੇ ਕਰਾਈ? ਬਰਗਾੜੀ ਗੋਲੀ ਕਿਹਨੇ ਚਲਵਾਈ? ਸਰਸੇ ਨੂੰ ਮਾਫੀ ਕਿਹਨੇ ਦਿੱਤੀ? ਚਿੱਟਾ ਕੌਣ ਲੈ ਕੇ ਆਇਆ? ਰੂਸਾਂ ਨਾਲ ਗਲੇ ਕਿਹਨੇ ਲਾਏ? ਆ ਹੁਣ ਬਦਲਾਓ। ਪਹਿਲਾਂ ਮੇਰੇ ਤੇ ਅੱਠ ਨੌ ਪਰਚੇ, ਫਿਰ ਹੁਣ ਭਾਨੇ ਤੇ ਅੱਠ ਨੌ ਪਰਚੇ। ਦੀਪ ਸਿੱਧੂ, ਸੁਖਦੀਪ ਸਿੱਧੂ ਕੀ ਮਰਿਆ, ਸਿੱਧੂ ਮੂਸੇਵਾਲਾ ਮੇਰਾ ਭਰਾ। ਸੋ ਆਪਾਂ ਨੂੰ ਅਕਲ ਲੈਣੀ ਚਾਹੀਦੀ ਹੈ। ਜੇਕਰ ਇੱਥੋਂ ਨਸ਼ਾ ਖਤਮ ਹੁੰਦਾ ਹੈ ਤੁਹਾਡੇ ਇਸ ਸੰਗਰੂਰ ਚੋਂ, ਤਾਂ ਬਹੁਤ ਚੰਗੀ ਗੱਲ ਹੈ। ਦੋ ਮਹੀਨਿਆਂ 'ਚ ਹੀ ਹੋ ਜੇ ਚਾਹੇ, ਬਹੁਤ ਵੱਡੀ ਗੱਲ ਹੈ। ਦੋ ਮਹੀਨਿਆਂ ਤੋਂ ਜੇ ਤੁਹਾਡੇ ਪਿੰਡ ਚੋਂ ਨਸ਼ਾ ਖਤਮ ਦੋ ਮਹੀਨਿਆਂ 'ਚੋਂ ਹੁੰਦਾ ਸੰਗਰੂਰ ਜ਼ਿਲ੍ਹੇ ਚੋਂ, ਤਾਂ ਸੌ ਸਾਲ ਉਮਰ ਵਧੂਗੀ। ਤੁਸੀਂ ਮੰਨਦੇ ਨਹੀਂ, ਘਰ ਘਰ ਨਸ਼ਾ ਹੈ, ਘਰ ਘਰ। ਤੁਹਾਨੂੰ ਸ਼ਰਮ ਆਉਂਦੀ ਹੈ? ਮੇਰੇ ਕੋਲੇ ਫੋਨ ਕਰਦੇ ਆ, ਫੋਨ ਨਾ ਕਰਿਆ ਕਰੋ, ਇਸੇ ਗੱਲੋਂ ਮੈਨੂੰ ਰੋਣਾ ਆਉਂਦਾ। ਫੋਨ ਕਰਕੇ ਬੂਕਣ ਲੱਗ ਜਾਣਗੇ, ਰਿਕਾਰਡਿੰਗ ਸੁਣਾ ਦਿੰਦਾ। ਮੇਰੀਆਂ ਬਾਲੀਆਂ ਪੱਟ ਲਈਆਂ, ਮੇਰੇ ਕੁੱਟਤਾ, ਮੈਨੂੰ ਮਾਰਤਾ, ਮੇਰਾ ਮੁੰਡਾ ਐ ਕਰਦਾ, ਮੇਰਾ ਮੁੰਡਾ ਐ ਕਰਦਾ, ਸਾਡੇ ਪਿੰਡ ਫਲਾਨਾ ਵੇਚਦਾ। ਹੁਣ ਨਾਂ ਲਿਖਾ ਦਿਓ ਭਾਈ, ਤੁਹਾਡੇ ਘਰੇ ਚੱਲ ਕੇ ਆਏ ਨੇ। ਇਹ ਮੈਨੂੰ ਲਿਜਾਣਾ ਬਾਂਹ ਫੜ ਕੇ ਮੈਂ ਵਗ ਜਾਣਾ, ਨਹੀਂ ਮੈਨੂੰ ਫੋਨ ਕਰ ਦਿਓ, ਆਪਾਂ ਨੂੰ ਫੜ ਲਾਂਗੇ। ਅੱਬਲ ਵੀ ਤਾਂ ਹੁਣ ਇਹ ਫੜਾਈ ਦੇਣਗੇ, ਇਹਨਾਂ ਕੋਲ ਪਾਵਰ ਹੈ। ਸੋ ਦੱਸ ਦਿਓ ਜਿਹੜਾ ਤੁਹਾਡੇ ਪਿੰਡ ਵੇਚਦਾ, ਭਲਾ ਹੋ ਜੂ, ਬਹੁਤ ਵੱਡਾ ਭਲਾ ਹੈ। ਹੁਣ ਤੁਹਾਡੇ ਪਿੰਡ ਚ ਆਏ ਨੇ, ਤੁਸੀਂ ਕੰਮ ਕਰਵਾ ਸਕਦੇ ਹੋ। ਮੇਰਾ ਮੁੱਦਾ ਕੱਲਾ ਨਸ਼ਾ ਹੈ। ਜੋ ਨਸ਼ੇ ਨੂੰ ਕਲੀਨ ਕਰੂਗਾ, ਮੇਰੇ ਨਾਲ ਵਾਅਦਾ ਕਰੂਗਾ ਨਸ਼ਾ ਮੈਂ ਕਲੀਨ ਕਰੂੰਗਾ, ਮੈਂ ਉਹਦੀ ਪੂਰੀ ਜੱਜ ਕੇ ਵਾਹ ਵਾਹ ਕਰੂੰਗਾ। ਬਟ ਪਹਿਲਾਂ ਨਸ਼ਾ ਕਲੀਨ ਤਾਂ ਹੋਵੇ ਨਾ, ਸਫਾਈ ਤਾਂ ਹੋਵੇ। ਹੁਣ ਹੋ ਜੇ ਚੱਲ ਕੋਈ ਗੱਲ ਨਹੀਂ, ਆਉਣ ਵਾਲੇ ਟਾਈਮ 'ਚ ਹੋ ਜੇ ਕੋਈ ਗੱਲ ਨਹੀਂ, ਨਸ਼ਾ ਕਲੀਨ ਅਪ ਤਾਂ ਹੋਵੇ, ਨਸ਼ਾ ਕਿਤੋਂ ਮਿਲੇ ਨਾ। ਸਾਰੇ ਕਿਤੇ ਨਸ਼ਾ, ਗਲੀ ਗਲੀ ਨਸ਼ਾ, ਘਰ ਘਰ ਨਸ਼ਾ, ਆਪਾਂ ਨੂੰ ਪਤਾ। ਹੁਣ ਤੁਸੀਂ ਵਾਅਦਾ ਕਰਨਾ ਸਾਰਿਆਂ ਨੇ ਵੀ ਦੱਸਣਾ, ਜਿਹਨੂੰ ਪਤਾ ਹੈ ਗੁਰੂ ਘਰ 'ਚ ਬੈਠੇ ਵੀ ਨਸ਼ਾ ਸਾਡੇ ਪਿੰਡ ਫਲਾਣਾ ਬੰਦਾ ਵੇਚਦਾ, ਚਾਹੇ ਸਕੇ ਚਾਚੇ ਦਾ ਮੁੰਡਾ ਵੇਚਦਾ ਹੋਵੇ, ਚਾਹੇ ਸਕੇ ਤਾਏ ਦਾ ਵੇਚਦਾ ਹੋਵੇ, ਉਹ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਜਵਾਬ ਨੂੰ ਦੇਊਗਾ। ਜਿੱਦੇ ਫਿਰ ਸਰਿੰਜ ਚੱਲੀ ਨਾ ਬਾਅਦ ਚ, ਫਿਰ ਚੀਕੋਗੇ ਵੀ ਆਏ ਸਾਡੇ ਪਿੰਡ ਅਸੀਂ ਦੱਸਿਆ ਨਹੀਂ। ਸੋ ਆਪਦਾ ਫਰਜ਼ ਸਮਝੋ, ਭਰਾ ਬਣ ਕੇ ਦੱਸ ਦਿਓ ਹੁਣ। ਤੇ ਦੋ ਦਿਨਾਂ 'ਚ ਜੇ ਨਾ ਬੰਦੇ ਚੱਕੇ ਗਏ, ਮੇਰਾ ਨੰਬਰ ਨੋਟ ਕਰ ਲਓ, ਅਠੱਤਰ ਇੱਕ ਸੌ ਬਿਆਲੀ ਛਿਹੱਤਰ ਪੰਜ ਸੌ ਉਣੰਜਾ। ਮੈਨੂੰ ਦੱਸ ਦਿਓ ਭਾਈ, ਝੋਟੇ ਕੋਈ ਫਰਕ ਫਾਇਦਾ ਨਹੀਂ, ਫਿਰ ਮੈਂ ਤੁਹਾਨੂੰ ਦੱਸ ਦੂੰ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਲਤੀ ਮਲਤੀ ਮਾਫ ਕਰਨਾ। ਕੱਲ ਨੂੰ ਬਰਸੀ ਤੇ ਜ਼ਰੂਰ ਪਹੁੰਚੋ ਫਤਿਹਗੜ੍ਹ ਸਾਹਿਬ ਭਾਈ।